ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਤਿਹਾਸ ਵਿਚਾਰ ਦੇ ਨਾਲ ਜੁੜਨਾ ਕਰੀਏ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਜਿਸ ਤਰ੍ਹਾਂ ਆਪ ਜੀ ਨੇ ਪਿੱਛੇ ਇਤਿਹਾਸ ਸਰਵਣ ਕੀਤਾ, ਜੋ ਸੇਵਾਵਾਂ ਚੱਲ ਰਹੀਆਂ ਸਨ, ਕਈ ਨਗਰ ਵਸਾਏ, ਸਰੋਵਰ, ਜੋ ਸਰੋਵਰਾਂ ਦੀ ਸੇਵਾ ਚੱਲ ਰਹੀ ਸੀ, ਤਰਨ ਤਾਰਨ ਸਾਹਿਬ ਸਰੋਵਰ ਤਿਆਰ ਕਰਵਾਇਆ। ਉਸ ਤੋਂ ਬਾਅਦ ਜਿਸ ਤਰ੍ਹਾਂ ਕੋਹੜੀ ਆਸ਼ਰਮ ਜੋ ਤਰਨ ਤਾਰਨ ਵਿਖੇ ਹੈ, ਉਹਨਾਂ ਦੀ ਸੇਵਾ ਸਤਿਗੁਰੂ ਪਾਤਸ਼ਾਹ ਅਤੇ ਮਾਤਾ ਗੰਗਾ ਜੀ ਆਪਣੇ ਹੱਥੀਂ ਸੇਵਾ ਕਰਦੇ। ਬਹੁਤ ਹਰੇਕ ਤਰ੍ਹਾਂ ਦੀ ਸੇਵਾ ਸਤਿਗੁਰੂ ਪਾਤਸ਼ਾਹ ਆਪ ਕਰਦੇ ਸੰਗਤਾਂ ਦੀ। ਸੋ ਸੇਵਾ ਦਾ ਮਹੱਤਵ ਬਹੁਤ ਹੈ। ਜੇ ਕੋਈ ਤਨੋਂ ਮਨੋਂ ਸੇਵਾ ਸ਼ਰਧਾ ਤੇ ਭਾਵਨਾ ਰੱਖ ਕੇ ਕਰਦਾ ਹੈ। ਸੋ ਉਸ ਤੋਂ ਬਾਅਦ ਫਿਰ ਕਰਤਾਰਪੁਰ ਸ੍ਰੀ ਗੁਰੂ ਅਰਜਨ ਦੇਵ ਜੀ ਨਿਰਮਾਣ ਕਾਰਜਾਂ ਦੇ ਰੁਝੇਵੇਂ ਦੇ ਵਿੱਚੋਂ ਕੁਝ ਸਮਾਂ ਕੱਢ ਕੇ ਧਰਮ ਪ੍ਰਚਾਰ ਹਿੱਤ ਬਾਹਰ ਵੀ ਭ੍ਰਮਣ ਕਰਿਆ ਕਰਦੇ ਸਨ। ਇਸੇ ਪ੍ਰਕਾਰ ਗੁਰਸਿੱਖੀ ਦਾ ਪ੍ਰਚਾਰ ਕਰਦੇ ਹੋਏ ਆਪ ਇੱਕ ਸਮੇਂ ਡੱਲੇ ਨਗਰ ਜਾ ਬਿਰਾਜੇ। ਇਹ ਸਿੱਖੀ ਦਾ ਪੁਰਾਣਾ ਕੇਂਦਰ ਸੀ। ਸਾਈਂ ਮੀਆਂ ਮੀਰ ਜੀ ਪਾਸੋਂ ਗੁਰੂ ਜੀ ਦੀ ਅਜਮਤ ਦਾ ਸੁਣ ਕੇ, ਭਾਵ ਗੁਰੂ ਦਾ ਆਉਣਾ ਸੁਣ ਕੇ, ਜਲੰਧਰ ਦਾ ਸੂਬੇਦਾਰ ਅਜੀਮ ਖਾਂ ਸਤਿਗੁਰਾਂ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਗੁਰੂ ਜੀ ਦੇ ਬਚਨ ਅਤੇ ਗੁਰਬਾਣੀ ਦਾ ਕੀਰਤਨ ਸੁਣ ਕੇ ਨਿਹਾਲ ਹੋ ਗਿਆ। ਗੁਰੂ ਕੇ ਲੰਗਰ ਵਿੱਚ ਹਰ ਪ੍ਰਾਣੀ ਮਾਤਰ, ਹਰੇਕ ਪ੍ਰਾਣੀ ਮਾਤਰ ਨੂੰ ਬਿਨਾਂ ਕਿਸੇ ਭੇਦ ਭਾਵ ਦੇ, ਬਿਨਾਂ ਕਿਸੇ ਭੇਦ ਭਾਵ ਦੇ ਖੁੱਲ੍ਹਾ ਭੋਜਨ ਮਿਲਦਾ। ਇਹ ਸਾਰਾ ਕੁਝ ਦੇਖ ਕੇ ਅਜੀਮ ਖਾਨ ਦਰਸ਼ਨਾਂ ਲਈ ਆਇਆ ਸੀ। ਸਾਰਾ ਕੋਈ ਬਿਨਾਂ ਭੇਦਭਾਵ ਤੇ ਸਾਰਾ ਲੰਗਰ ਵਰਤਦਾ ਵੇਖ ਕੇ, ਸਾਰਾ ਕੁਛ ਇਹ ਸਾਰਾ ਤੱਕ ਕੇ ਤੇ ਉਸਦੇ ਦਿਲ ਤੇ ਬੜਾ ਅਸਰ ਹੋਇਆ। ਉਸਨੇ ਸਤਿਗੁਰਾਂ ਅੱਗੇ ਅਰਜ਼ੋਈ ਕੀਤੀ ਕਿ ਮਾਝੇ ਵਾਂਗ ਇਸ ਦੁਆਬੇ ਦੇ ਇਲਾਕੇ ਵਿੱਚ ਵੀ ਕੋਈ ਧਰਮ ਸਥਾਨ ਬਣਵਾਓ ਅਤੇ ਨਗਰ ਵਸਾਓ, ਜਿਸ ਨਾਲ ਇਸ ਇਲਾਕੇ ਨੂੰ ਵੀ ਭਾਗ ਲੱਗਣ। ਸੂਬੇ ਦੀ ਅਰਜ਼ ਮੰਨਦੇ ਹੋਏ ਸਤਿਗੁਰਾਂ ਨੇ ਜਲੰਧਰ ਦੇ ਕੋਲ ਕਰਤਾਰਪੁਰ ਨਗਰ ਦੀ ਨੀਂਹ ਰੱਖੀ। ਇਹ ਨੀਂਹ 21 ਮੱਘਰ ਸੰਮਤ 1650 ਨੂੰ ਰੱਖੀ ਗਈ। ਛੇਤੀ ਹੀ ਇੱਥੇ ਚੰਗੀ ਵਸੋਂ ਹੋ ਗਈ। ਨਗਰ ਦੇ ਵਿਚਕਾਰ ਕਰਕੇ ਸੁੰਦਰ ਗੁਰਦੁਆਰਾ ਸਾਹਿਬ ਬਣਿਆ। ਸੰਮਤ 1655 ਵਿੱਚ ਬਾਦਸ਼ਾਹ ਅਕਬਰ ਨੇ 9000 ਘੁਮਾ ਜ਼ਮੀਨ ਇਸ ਗੁਰਦੁਆਰੇ ਦੇ ਨਾਂ ਲਗਵਾ ਦਿੱਤੀ। ਕਰਤਾਰਪੁਰ ਵਿਖੇ ਗੁਰੂ ਜੀ ਨੇ ਆਪਣੇ ਨਿਵਾਸ ਲਈ ਗੁਰੂ ਕੇ ਮਹਿਲ ਅਤੇ ਸ਼ੀਸ਼ ਮਹਿਲ ਭਵਨ ਬਣਵਾਏ। ਆਪ ਇੱਥੇ ਕਾਫੀ ਸਮਾਂ ਨਿਵਾਸ ਕਰਦੇ ਰਹੇ ਸਤਿਗੁਰੂ ਪਾਤਸ਼ਾਹ। ਆਪ ਤੋਂ ਮਗਰੋਂ ਛੇਵੇਂ, ਸੱਤਵੇਂ ਅਤੇ ਨੌਵੇਂ ਸਤਿਗੁਰਾਂ ਨੇ ਇੱਥੇ ਨਿਵਾਸ ਕੀਤਾ। ਇਹ ਸਥਾਨ ਗੁਰਮਤਿ ਪ੍ਰਚਾਰ ਅਤੇ ਸਤਸੰਗ ਦਾ ਵੱਡਾ ਕੇਂਦਰ ਬਣ ਗਿਆ। ਗੁਰੂ ਜੀ ਨੇ ਇੱਥੇ ਗੰਗਸਰ ਨਾਂ ਦਾ ਖੂਹ ਵੀ ਲਗਵਾਇਆ। ਧੀਰਮਲ ਜੀ ਦੀ ਸੰਤਾਨ ਦੇ ਸੋਢੀ ਕਰਤਾਰਪੁਰ ਵਸ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਭਾਈ ਗੁਰਦਾਸ ਜੀ ਪਾਸੋਂ ਤਿਆਰ ਕਰਵਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਇਹਨਾਂ ਧੀਰਮੱਲੀਏ ਸੋਢੀਆਂ ਪਾਸ ਹੈ। ਇਸ ਬੀੜ ਦੇ ਮਹੀਨੇ ਵਾਲੇ ਦਿਨ ਸਮੂਹ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਹਨ।
ਸੰਮਤ 1654 ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਹਿਬਜ਼ਾਦਾ ਸ੍ਰੀ ਹਰਗੋਬਿੰਦ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ ਦਰਿਆ ਬਿਆਸ ਦੇ ਉੱਤਰੀ ਕੰਢੇ ਕੋਲ ਇੱਕ ਨਗਰ ਵਸਾਇਆ। ਇਹ ਸਥਾਨ ਹੈ ਜਿਹੜਾ, ਇਹ ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ। ਤੇ ਇਸ ਨਗਰ ਦਾ ਨਾਮ ਸਤਿਗੁਰੂ ਪਾਤਸ਼ਾਹ ਪੰਚਮ ਪਾਤਸ਼ਾਹ ਨੇ ਗੋਬਿੰਦਪੁਰਾ ਰੱਖਿਆ, ਛੇਵੇਂ ਪਾਤਸ਼ਾਹ ਦੇ ਨਾਮ ਤੇ ਗੋਬਿੰਦਪੁਰਾ ਰੱਖਿਆ, ਜਿਹੜਾ ਬਾਅਦ ਦੇ ਵਿੱਚ ਸ੍ਰੀ ਹਰਗੋਬਿੰਦਪੁਰਾ ਕਰਕੇ ਪ੍ਰਸਿੱਧ ਹੋਇਆ। ਇਸ ਤੋਂ ਬਾਅਦ ਛੇਹਰਟਾ ਸਾਹਿਬ, ਛੇ ਹਰਟਾਂ ਦਾ ਖੂਹ ਚੱਲਦਾ ਉੱਥੇ। ਸਾਹਿਬਜ਼ਾਦਾ ਹਰਗੋਬਿੰਦ ਛੇਵੇਂ ਪਾਤਸ਼ਾਹ ਜਾਣੀ ਕਿ ਉਹਨਾਂ ਦਾ ਜਨਮ ਵਡਾਲੀ ਪਿੰਡ ਦੇ ਵਿੱਚ ਹੋਇਆ ਸੀ। ਆਪ ਦੇ ਜਨਮ ਦੀ ਖੁਸ਼ੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਇਲਾਕੇ ਵਿੱਚ ਪਾਣੀ ਦੀ ਘਾਟ ਨੂੰ ਦੂਰ ਕਰਨ ਹਿੱਤ ਸੰਮਤ 1654 ਦੇ ਵਿੱਚ ਇੱਕ ਖੂਹ ਲਗਵਾਇਆ, ਜਿਸ ਉੱਤੇ ਛੇ ਹਰਟਾਂ ਚੱਲਦੀਆਂ, ਛੇ ਹਰਟਾਂ ਚੱਲਦੀਆਂ ਸਨ। ਇਸ ਦਾ ਨਾਮ ਛੇਹਰਟਾ ਰੱਖਿਆ ਗਿਆ। ਇਸ ਖੂਹ ਦੇ ਨਿਰਮਾਣ ਦੇ ਨਾਲ ਇਸ ਇਲਾਕੇ ਵਿੱਚ ਪਾਣੀ ਦੀ ਥੁੜ ਨਾ ਰਹੀ, ਪਾਣੀ ਦੀ ਘਾਟ ਨਾ ਰਹੀ। ਫਿਰ ਸੇ ਖੂਹ ਲੱਗਣ ਦੇ ਕਾਰਨ ਖੂਹ ਦੇ ਲਾਗੇ ਇੱਕ ਸੁੰਦਰ ਗੁਰਦੁਆਰਾ ਬਣ ਗਿਆ ਤੇ ਤਕੜਾ ਨਗਰ ਵਸ ਗਿਆ। ਇੱਥੇ ਹਰ ਸਾਲ ਬਸੰਤ ਪੰਚਮੀ ਦਾ ਭਾਰੀ ਮੇਲਾ ਵੀ ਲੱਗਦਾ। ਇਸ ਤੋਂ ਬਾਅਦ ਗੁਰੂ ਕਾ ਬਾਗ। ਸਤਿਗੁਰੂ ਜੀ ਗੁਰਸਿੱਖੀ ਦੇ ਪ੍ਰਚਾਰ ਲਈ ਸਮੇਂ-ਸਮੇਂ ਤੇ ਰਟਨ ਕਰਿਆ ਕਰਦੇ ਸਨ। ਇੱਕ ਸਮੇਂ ਆਪ ਮਾਝੇ ਦੇ ਇਲਾਕੇ ਦੇ ਵਿੱਚ ਵਿਚਰ ਰਹੇ ਸਨ ਤਾਂ ਸਹੰਸਰੇ ਦੀ ਸੰਗਤ ਨੇ ਬੇਨਤੀ, ਸਹੰਸਰੇ ਦੀ ਸੰਗਤ ਦੇ ਬੇਨਤੀ ਕਰਨ ਤੇ ਆਪ ਉੱਥੇ ਜਾ ਬਿਰਾਜੇ ਅਤੇ ਕਈ ਦਿਨ ਉੱਥੇ ਨਿਵਾਸ ਕੀਤਾ। ਆਪ ਦੇ ਚਰਨ ਪਾਣ ਦੀ ਯਾਦ ਵਿੱਚ ਮਗਰੋਂ ਇੱਥੇ ਇੱਕ ਗੁਰਦੁਆਰਾ ਸਾਹਿਬ ਬਣਿਆ, ਜਿਸ ਨੂੰ ਗੁਰੂ ਕਾ ਰੋੜ ਆਖਦੇ ਸਨ, ਗੁਰੂ ਕਾ ਰੋੜ। ਚਿਰਾਂ ਬਾਅਦ ਨੌਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਬਾਗ ਲਵਾਇਆ।
ਉਸ ਸਮੇਂ ਤੋਂ ਇਸ ਸਥਾਨ ਦਾ ਨਾਮ ਗੁਰੂ ਕਾ ਬਾਗ ਪੈ ਗਿਆ। ਪਹਿਲਾਂ ਗੁਰੂ ਕਾ ਰੋਡ ਸੀ, ਜਦੋਂ ਨੌਵੇਂ ਪਾਤਸ਼ਾਹ ਨੇ ਬਾਗ ਲਗਵਾਇਆ ਤਾਂ ਫਿਰ ਇਹਦਾ ਨਾਮ ਗੁਰੂ ਕਾ ਬਾਗ ਪੈ ਗਿਆ। ਹਰ ਮੱਸਿਆ ਅਤੇ ਪੁੰਨਿਆ ਨੂੰ ਇੱਥੇ ਮੇਲਾ ਲੱਗਦਾ ਹੈ। ਸੰਨ 1922 ਈਸਵੀ ਵਿੱਚ ਜਦੋਂ ਅਕਾਲੀ ਲਹਿਰ ਚੱਲ ਰਹੀ ਸੀ, ਤਾਂ ਇਸ ਜਗ੍ਹਾ ਤੇ ਵੱਡਾ ਮੋਰਚਾ ਲੱਗਾ। ਅਕਾਲੀ ਸੱਤਿਆਗ੍ਰਹੀਆਂ ਅਤੇ ਅੰਗਰੇਜ਼ ਸਰਕਾਰ ਨੇ ਅਕੇ ਜ਼ੁਲਮ ਢਾਏ। ਅਕਾਲੀ ਸੱਤਿਆਗ੍ਰਹੀਆਂ ਦੇ ਉੱਤੇ, ਅੰਗਰੇਜ਼ੀ ਸ਼ਾਸਕ ਸੀ ਉਦੋਂ, ਅੰਗਰੇਜ਼ਾਂ ਦਾ ਰਾਜ ਸੀ, ਤਾਂ ਉਹਨਾਂ ਨੇ ਬੜੇ ਜ਼ੁਲਮ ਢਾਏ ਇਸ ਲਹਿਰ ਦੇ ਉੱਤੇ, ਜਿਹੜੀ ਅਕਾਲੀ ਲਹਿਰ ਉਦੋਂ ਚੱਲੀ। ਲਾਠੀਆਂ ਅਤੇ ਗੋਲੀਆਂ ਵਰ੍ਹਾਈਆਂ, ਪਰ ਸਿੰਘਾਂ ਤੇ ਸਿੰਘਣੀਆਂ ਨੇ ਸ਼ਾਂਤ ਤੇ ਅਡੋਲ ਰਹਿ ਕੇ ਇਹ ਸਾਰੇ ਕਸ਼ਟ ਸਹਾਰੇ। ਸਿੰਘਾਂ ਦੇ ਹੌਸਲੇ ਤੇ ਸਹਿਣਸ਼ੀਲਤਾ ਦੀ ਸਾਰੇ ਦੇਸ਼ ਦੇ ਵਿੱਚ ਧੁੰਮ ਪੈ ਗਈ। ਸਰਕਾਰ ਨੂੰ ਝੁਕਣਾ ਪਿਆ ਤੇ ਸਿੰਘਾਂ ਨੇ ਮੋਰਚਾ ਫਤਿਹ ਕੀਤਾ। ਇਸ ਤੋਂ ਬਾਅਦ ਬਾਉਲੀ ਸਾਹਿਬ, ਲਾਹੌਰ ਦੀ ਸੰਗਤ ਦੀ ਬੇਨਤੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਡੱਬੀ ਬਾਜ਼ਾਰ ਵਿੱਚ ਸੰਮਤ 1656 ਦੇ ਵਿੱਚ ਇੱਕ ਸੁੰਦਰ ਬਾਉਲੀ ਤਿਆਰ ਕਰਵਾਈ। ਨਾਲ ਹੀ ਗੁਰਦੁਆਰਾ ਸਾਹਿਬ ਵੀ ਬਣਵਾਇਆ, ਜਿੱਥੇ ਸੰਗਤਾਂ ਜੁੜ ਕੇ ਕਥਾ ਕੀਰਤਨ ਕਰਦੀਆਂ। ਸੰਮਤ 1685 ਵਿੱਚ ਬਾਦਸ਼ਾਹ ਸ਼ਾਹਜਹਾਂ ਦੇ ਹੁਕਮ ਦੇ ਨਾਲ ਇਸ ਬਾਉਲੀ ਨੂੰ ਪੂਰ ਦਿੱਤਾ ਗਿਆ। 1685 ਦੇ ਵਿੱਚ ਬਾਦਸ਼ਾਹ ਸ਼ਾਹਜਹਾਨ ਦੇ ਹੁਕਮ ਦੇ ਨਾਲ ਇਸ ਬਾਉਲੀ ਸੀ ਜੋ ਇਹਨੂੰ ਪੂਰ ਦਿੱਤਾ ਗਿਆ ਤੇ ਲੰਗਰ ਦੇ ਸਥਾਨ ਤੇ ਮਸਜਿਦ ਬਣਾ ਦਿੱਤੀ ਗਈ। ਸੰਮਤ 1891 ਦੇ ਵਿੱਚ ਜਦੋਂ ਲਾਹੌਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਤਾਂ ਮਹਾਰਾਜਾ ਨੇ ਬਾਉਲੀ ਨੂੰ ਫਿਰ ਖੁਦਵਾ ਕੇ ਪਹਿਲੀ ਸ਼ਕਲ ਦਿੱਤੀ, ਜੋ ਪਹਿਲਾਂ ਜਿਵੇਂ ਬਣੀ ਸੀ। ਗੁਰਦੁਆਰਾ ਵੀ ਸਥਾਪਨ ਹੋਇਆ। ਇਹ ਲਾਹੌਰ ਦੇ ਉੱਘੇ ਗੁਰਦੁਆਰਿਆਂ ਦੇ ਵਿੱਚ ਗਿਣਿਆ ਜਾਂਦਾ ਹੈ।
ਸੰਨ 1947 ਦੀ ਦੇਸ਼ ਵੰਡ ਸਮੇਂ ਮਲਵਾਈਆਂ ਨੇ ਇਸ ਗੁਰਦੁਆਰੇ ਨੂੰ ਤਬਾਹ ਕਰ ਦਿੱਤਾ। ਜਦੋਂ ਦੇਸ਼ ਦੀ ਵੰਡ ਹੋਈ 1947, ਇਹਨੂੰ ਢਾਹ ਢੇਰੀ ਕਰ ਦਿੱਤਾ ਗਿਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਗੁਰਿਆਈ ਕਾਲ ਦੇ ਵਿੱਚ ਲੋਕ ਕਲਿਆਣ ਲਈ ਨਿਰਮਾਣ ਦੇ ਅਨੇਕਾਂ ਕਾਰਜ ਕੀਤੇ, ਪਰ ਇਹਨਾਂ ਵਿੱਚੋਂ ਦੋ ਕਾਰਜ ਅਤੀ ਮਹਾਨ ਤੇ ਮਹੱਤਤਾ ਭਰੇ ਸਨ। ਇਹਨਾਂ ਵਿੱਚੋਂ ਇੱਕ ਤਾਂ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਸੀ, ਸਭ ਤੋਂ ਮਹਾਨ ਕਾਰਜ, ਅਤੇ ਦੂਜਾ ਕਾਰਜ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ। ਇਹ ਦੋਵੇਂ ਸਦੀਵੀ ਰੂਪ ਦੇ ਵਿੱਚ ਸਿੱਖੀ ਦਾ ਧੁਰਾ ਬਣ ਗਏ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਤੇ ਸ੍ਰੀ ਹਰਿਮੰਦਰ ਸਾਹਿਬ। ਇਹਨਾਂ ਸਦਕੇ ਸਿੱਖਾਂ ਵਿੱਚ ਏਕਤਾ ਤੇ ਇੱਕ ਰੂਪਤਾ ਆਈ। ਉਹ ਇੱਕ ਸੂਤਰ ਵਿੱਚ ਬੱਝੇ, ਯਾਨੀ ਕਿ ਇੱਕ ਸੂਤ ਦੇ ਵਿੱਚ ਪਰੋਤੇ ਗਏ। ਉਹਨਾਂ ਅੰਦਰ ਬਲ ਆਇਆ, ਸੱਤ ਦੀ ਪਛਾਣ ਆਈ। ਆਪਣੇ ਰਚਨਾ ਕਾਲ ਤੋਂ ਲੈ ਕੇ ਵਰਤਮਾਨ ਕਾਲ ਤੱਕ ਇਹ ਦੋਵੇਂ ਸਿੱਖਾਂ ਲਈ ਕਰਮ ਕਮਾਉਣ ਦੀ ਪ੍ਰੇਰਨਾ ਦੇ ਮਹਾਨ ਸੋਮੇ ਬਣੇ, ਉਦੋਂ ਤੋਂ ਲਾ ਕੇ ਅੱਜ ਤੱਕ। ਮੰਨ ਲਓ ਅੱਜ ਸਿੱਖੀ ਦਾ ਕੇਂਦਰ ਹੈ ਜੋ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਅਕਾਲ ਤਖਤ ਸਾਹਿਬ ਹੈ ਨਾ, ਤੇ ਗੁਰੂ ਗ੍ਰੰਥ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਦੇ ਗੁਰੂ ਜੀ ਦੇ ਦੋ ਮਨੋਰਥ ਸਨ। ਪਹਿਲਾ ਇਹ ਕਿ ਜਿਸ ਤਰ੍ਹਾਂ ਹਿੰਦੂ, ਬੁੱਧ, ਈਸਾਈ ਅਤੇ ਇਸਲਾਮ ਧਰਮ ਦੀ ਸਿੱਖਿਆ ਤੇ ਸਿਧਾਂਤਾਂ ਦੀ ਵਿਆਖਿਆ ਲਈ ਵੇਦਾਂ, ਜਾਤਿਕਾਵਾਂ, ਬਾਈਬਲ ਅਤੇ ਕੁਰਾਨ ਦੀ ਰਚਨਾ ਕੀਤੀ ਗਈ ਸੀ, ਉਸੇ ਪ੍ਰਕਾਰ ਗੁਰਮਤਿ ਸਿਧਾਂਤਾਂ ਦੀ ਵਿਆਖਿਆ ਲਈ ਗੁਰਬਾਣੀ ਦਾ ਸੰਗ੍ਰਹਿ ਕਰਨਾ ਜ਼ਰੂਰੀ ਸੀ, ਤਾਂ ਜੋ ਸਿੱਖਾਂ ਨੂੰ ਅਧਿਆਤਮਿਕ ਅਗਵਾਈ ਮਿਲਦੀ ਰਹੇ ਅਤੇ ਉਹ ਦੂਜੇ ਮਤਾਂ ਦੇ ਪਾਏ ਹੋਏ ਭਰਮਾਂ ਭੁਲੇਖਿਆਂ ਦੇ ਵਿੱਚ ਪੈਣ ਤੋਂ ਬਚੇ ਰਹਿਣ।
ਭਰਮਾਂ ਭੁਲੇਖਾਂ ਦੇ ਵਿੱਚ ਨਾ ਪੈਣ, ਵਹਿਮਾਂ ਭਰਮਾਂ ਦੇ ਵਿੱਚ ਨਾ ਪੈਣ। ਇਸ ਕਰਕੇ ਇਹ ਸਿਧਾਂਤ ਸੀਗਾ ਸਤਿਗੁਰੂ ਪਾਤਸ਼ਾਹ ਦਾ। ਇਹ ਸੋਚ। ਦੂਜਾ ਉਦੇਸ਼ ਇਹ ਸੀ ਕਿ ਮੀਣਾ ਪਿਰਥੀਆ, ਜਿਹੜਾ ਈਰਖਾ ਤੇ ਸਰੀਕੇ ਦੇ ਸਾੜੇ ਦੇ ਵਿੱਚ ਹਰ ਗੱਲ ਵਿੱਚ ਗੁਰੂ ਅਰਜਨ ਦੇਵ ਜੀ ਦੀ ਨਕਲ ਕਰਦਾ ਸੀ, ਉਹ ਇੱਕ ਅਤੀ ਘ੍ਰਿਣਤ ਤੇ ਖਤਰਨਾਕ ਕੁਕਰਮ ਤੇ ਉਤਰ ਆਇਆ ਸੀ। ਉਸਨੇ ਗੁਰੂ ਅਰਜਨ ਦੇਵ ਜੀ ਵਾਂਗ ਬਾਣੀ ਰਚਨੀ ਤੇ ਸਿੱਖਾਂ ਵਿੱਚ ਪ੍ਰਚਲਿਤ ਕਰਨੀ ਆਰੰਭ ਕਰ ਦਿੱਤੀ। ਗੁਰੂ ਅਰਜਨ ਦੇਵ ਜੀ ਤਾਂ ਧੁਰ ਦਰਗਾਹੋਂ ਕਾਵਿ ਗੁਣਾਂ ਨਾਲ ਵਰਸਾਏ ਹੋਏ ਸਨ। ਉਹਨਾਂ ਨੇ ਬਾਬਾ ਬੁੱਢਾ ਜੀ ਜਿਹੇ ਵਿਦਵਾਨਾਂ ਤੋਂ ਸਿੱਖਿਆ ਪਾਈ ਸੀ ਤੇ ਆਪਣੇ ਨਾਨਾ ਜੀ, ਯਾਨੀ ਕਿ ਗੁਰੂ ਅਮਰਦਾਸ ਜੀ ਦੀ ਅਗਵਾਈ ਦੇ ਵਿੱਚ ਪ੍ਰਾਪਤ ਕੀਤੀ ਸਾਰੀ ਸਿੱਖਿਆ। ਉਹਨਾਂ ਦੀ ਰਚੀ ਬਾਣੀ ਤਾਂ ਕਾਵਿ ਗੁਣਾਂ ਅਤੇ ਅਧਿਆਤਮਿਕ ਰਸ ਨਾਲ ਭਰਪੂਰ ਸੀ, ਪਰ ਪਿਰਥੀਆ ਇਹਨਾਂ ਗੁਣਾਂ ਤੋਂ ਸੱਖਣਾ ਸੀ। ਉਹ ਤਾਂ ਕੇਵਲ ਸਰੀਕੇ ਦੇ ਸਾੜੇ ਦੇ ਵਿੱਚ ਹੀ ਹੋਛੀ ਜਿਹੀ ਤੁਕਬੰਦੀ ਕਰਕੇ ਨਾਨਕ ਨਾਮ ਜੋੜ ਕੇ ਸਿੱਖਾਂ ਨੂੰ ਗੁੰਮਰਾਹ ਕਰ ਰਿਹਾ ਸੀ। ਜਿਸ ਤਰ੍ਹਾਂ ਅੱਜ ਵੀ ਆਨੰਦ ਸਾਹਿਬ ਦੇ ਵਿੱਚ ਸਪਸ਼ਟ ਕੀਤਾ ਵੀ ਭਾਈ ਕੱਚੀ ਬਾਣੀ ਨਹੀਂ ਗਾਉਣੀ, ਅੱਗੇ ਵੀ ਇੱਕ ਦਿਨ ਦੱਸਿਆ ਸੀ। ਜਿਵੇਂ ਕਈ ਪੰਕਤੀਆਂ ਆਮ ਪ੍ਰਚਲਿਤ ਹੈ ਵਿੱਚ, ਉਹ ਬਿਲਕੁਲ ਨਹੀਂ ਪੜ੍ਹਨੀਆਂ ਚਾਹੀਦੀਆਂ। ਸਤਿਗੁਰੂ ਪਾਤਸ਼ਾਹ ਸਪਸ਼ਟ ਕਹਿੰਦੇ ਵੀ ਜਿਹੜੇ ਉਹਨਾਂ ਨੂੰ ਪੜ੍ਹਨ ਵਾਲੇ ਉਹ ਵੀ ਕੱਚੇ ਹੈ, ਸੁਣਨ ਵਾਲੇ ਵੀ ਕੱਚੇ ਹੈ, ਤੇ ਸਾਰੇ ਯਾਨੀ ਕਿ ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਪੱਕੀ ਬਾਣੀ ਗਾਉਣੀ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਉਹਦਾ ਹੀ ਕੀਰਤਨ ਹੋਣਾ ਚਾਹੀਦਾ ਹੈ, ਉਹਦੀ ਵਿਆਖਿਆ ਤੇ ਉਹਦਾ ਹੀ ਜਾਪ ਹੋਣਾ ਚਾਹੀਦਾ ਹੈ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ ਬਾਣੀ। ਸੋ ਪਿਰਥੀਆ ਜਿਹੜਾ ਸੀ, ਗੁੰਮਰਾਹ ਕਰ ਰਿਹਾ ਸੀਗਾ।
ਪ੍ਰਿਥੀਆ ਆਪਣੇ ਪਿਤਾ ਜੀ ਗੁਰੂ ਰਾਮਦਾਸ ਜੀ ਦੇ ਜੀਵਨ ਕਾਲ ਵਿੱਚ ਗੁਰਦਰਬਾਰ ਦਾ ਮਾਲੀ ਪ੍ਰਬੰਧ ਰਿਹਾ ਸੀ। ਉਸ ਨੂੰ ਕੇਵਲ ਧਨ ਅਤੇ ਅਧਿਕਾਰ ਦਾ ਲੋਭ ਰਹਿੰਦਾ ਸੀ। ਗੁਰਮਤਿ ਦੀ ਸਿੱਖਿਆ ਅਤੇ ਸਿਧਾਂਤਾਂ ਨੂੰ ਡੂੰਘੀ ਤਰ੍ਹਾਂ ਜਾਣਨ ਸਮਝਣ ਵੱਲ ਉਸ ਦੀ ਕਦੀ ਵੀ ਰੁਚੀ ਨਹੀਂ ਰਹੀ, ਕਦੀ ਵੀ। ਇਸ ਲਈ ਉਸਨੇ ਕੱਚੀ ਬਾਣੀ ਰਚਨ ਤੋਂ ਇਹ ਡਰ ਪੈਦਾ ਹੋਇਆ ਕਿ ਉਸ ਨੂੰ ਪੜ੍ਹਨ ਨਾਲ ਸਿੱਖ ਗੁਰਮਤਿ ਦੇ ਅਸਲ ਆਸ਼ਿਆਂ ਤੇ ਨਿਸ਼ਚਿਆਂ ਤੋਂ ਭਟਕ ਕੇ ਕੁਰੀਤੀਆਂ ਦਾ ਸ਼ਿਕਾਰ ਨਾ ਹੋਣ। ਵੀ ਇਹ ਕੱਚੀ ਬਾਣੀ ਪੜ੍ਹ ਕੇ ਜਿਹੜੀ ਇਹ ਕੁਰੀਤੀਆਂ ਤੇ ਇਹਨਾਂ ਦਾ ਸ਼ਿਕਾਰ ਨਾ ਹੋਣ, ਇਹ ਸਿਧਾਂਤ ਕੇਵਲ ਸ਼ੁੱਧ ਬਾਣੀ ਦੁਆਰਾ ਹੀ ਸਿੱਖੀ ਨੂੰ ਨਿੱਘਰ ਤੇ ਨਰੋਈਆਂ ਨਰੋਈਆਂ ਲੀਹਾਂ ਦੇ ਉੱਤੇ ਸੰਗਠਨ ਕੀਤਾ ਜਾ ਸਕਦਾ ਸੀ ਅਤੇ ਸਮੂਹ ਸਿੱਖਾਂ ਦੇ ਧਾਰਮਿਕ ਨਿਸ਼ਚੇ ਤੇ ਮਰਿਆਦਾ ਦੇ ਵਿੱਚ ਇਕਸਾਰਤਾ ਲਿਆਂਦੀ ਜਾ ਸਕਦੀ ਸੀ, ਤਾਂ ਜੋ ਧਰਮ ਸੰਬੰਧੀ ਕਿਸੇ ਵਾਦ ਵਿਵਾਦ ਜਾਂ ਮਤਭੇਦ ਦੀ ਗੁੰਜਾਇਸ਼ ਨਾ ਰਹੇ। ਇਸ ਮਨੋਰਥ ਦੀ ਪੂਰਤੀ ਲਈ ਗੁਰੂ ਜੀ ਨੇ ਵੀ ਆਪਸ ਦੇ ਵਿੱਚ ਵਾਦ ਵਿਵਾਦ ਨਾ ਹੋਵੇ। ਅੱਜ ਕੀ ਹੁੰਦਾ? ਅੱਜ ਅਸੀਂ ਬਾਣੀ ਪੜ੍ਹਦਿਆਂ ਵੀ ਵਾਦ ਵਿਵਾਦ ਹੈ। ਅੱਜ ਬਾਣੀ ਪੜ੍ਹ ਕੇ ਵੀ ਵਾਦ ਵਿਵਾਦ ਹੁੰਦੇ ਆ। ਇਹਨਾਂ ਵਾਦ ਵਿਵਾਦਾਂ ਨੂੰ ਖਤਮ ਕਰਨ ਵਾਸਤੇ ਸਤਿਗੁਰੂ ਪਾਤਸ਼ਾਹ ਨੇ ਬਾਣੀ ਉਚਾਰਨ ਕੀਤੀ ਸੀ। ਇਕਜੁੱਟਤਾ ਕਰਦੀ ਸੀ ਗੁਰਬਾਣੀ। ਤੇ ਅੱਜ ਵਖਰੇਵੇਂ ਤੇ ਢੰਡੋਰਾ ਸਭ ਤੋਂ ਵੱਧ ਪਿੱਟਿਆ ਜਾਂਦਾ ਵੀ ਮੈਂ ਤਾਂ ਬਾਣੀ ਬਹੁਤ ਪੜ੍ਹਦਾ, ਇਸ ਤਰ੍ਹਾਂ ਬਹੁਤ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਸਾਹਿਬ ਨੂੰ ਮੰਨਦੇ। ਮੰਨਦਾ ਉਹੀ ਹੈ ਜਿਹੜਾ ਸਭ ਨੂੰ ਨਾਲ ਲੈ ਕੇ ਚੱਲਦਾ, ਇਕਜੁੱਟਤਾ ਦਾ ਆਦੇਸ਼ ਦਿੰਦਾ ਹੈ, ਇਕਜੁੱਟਤਾ ਦਾ ਸੁਨੇਹਾ ਦਿੰਦਾ ਜਿਹੜਾ, ਉਹ ਸਮਝ ਲਓ ਉਹਨੇ ਗੁਰਬਾਣੀ ਨੂੰ ਪੜ੍ਹਿਆ ਤੇ ਉਹਨੇ ਉਹੀ ਪੜ੍ਹਦਾ ਸਮਝ ਲਓ ਤੇ ਉਹੀ ਵਿਚਾਰਦਾ। ਜੇ ਵਖਰੇਵੇਂ ਹੈ ਤਾਂ ਫਿਰ ਉਹ ਨਹੀਂ ਪੜ੍ਹਦਾ ਸਮਝ ਲਓ, ਵਿਖਾਵੇ ਤੋਂ ਬਿਨਾਂ ਫਿਰ ਉਹ ਕੁਛ ਨਹੀਂ ਕਰਦਾ। ਤਾਂ ਸਤਿਗੁਰੂ ਪਾਤਸ਼ਾਹ ਦਾ ਹੁਣ ਇੱਥੇ ਸਿਧਾਂਤ ਦੱਸ ਹੀ ਦੇਣਾ ਵੀ ਇਹ ਸਾਰੇ ਵਾਦ ਵਿਵਾਦ ਮਤਭੇਦ ਦੀ ਗੁੰਜਾਇਸ਼ ਹੀ ਨਾ ਰਹਿ ਜੇ, ਤਾਂ ਉਚਾਰਨ ਕੀਤੀ ਬਾਣੀ ਸਤਿਗੁਰੂ ਪਾਤਸ਼ਾਹ ਨੇ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੀੜ ਲਿਖਵਾਈ।
ਤੇ ਉਹ ਹੁਣ ਅੱਜ ਸਾਡੇ ਵਿੱਚ ਸਭ ਤੋਂ ਜ਼ਿਆਦਾ ਭਰੀ ਪਈ ਹੈ, ਮਤਭੇਦ ਤੇ ਵਾਦ ਵਿਵਾਦ। ਤੇ ਢੰਡੋਰਾ ਇਹ ਪਿੱਟਦੇ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਮੰਨਣ ਦਾ ਮਤਲਬ ਇਹ ਹੀ ਹੈ ਵੀ ਜੋ ਲਿਖਿਆ ਉਹਦੇ ਚ ਜਾਂ ਤਾਂ ਇਕਜੁੱਟਤਾ ਹੋਵੋ ਫੇਰ ਹੈ, ਜੇ ਨਹੀਂ ਤਾਂ ਫਿਰ ਨਹੀਂ ਪੜ੍ਹਦੇ। ਗੁਰੂ ਸਾਹਿਬ ਦੀ ਨਿਗਾਹ ਦੇ ਵਿੱਚ ਨਹੀਂ ਪੜ੍ਹਦੇ, ਵਿਚਾਰੀ ਨਹੀਂ। ਪਹਿਲੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਰਚੀ ਬਾਣੀ ਆਪ ਵੀ ਲਿਖਤ ਦੇ ਵਿੱਚ ਲਿਆਂਦੀ ਸੀ ਅਤੇ ਆਪ ਦੇ ਕਈ ਹਜ਼ੂਰੀ ਸਿੱਖਾਂ ਭਾਈ ਸਨਮੁਖ ਆਦਿ ਨੇ ਵੀ ਲਿਖੀ ਸੀ। ਕੁਝ ਬਾਣੀ ਦੂਜੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੇ ਹਜ਼ੂਰੀ ਸਿੱਖ ਭਾਈ ਪੈੜੇ, ਭਾਈ ਮੋਖੇ ਤੋਂ ਲਿਖਵਾਈ ਸੀ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੇ ਵੇਲੇ ਆਪ ਦੇ ਪੋਤਰੇ ਬਾਬਾ ਮੋਹਨ ਜੀ ਦੇ ਸੁਪੁੱਤਰ ਸ੍ਰੀ ਸਹੰਸ ਰਾਮ ਜੀ ਨੇ ਤੇ ਚੌਥੀ ਸਾਰੀ ਬਾਣੀ ਸੈਂਚੀਆਂ ਦੇ ਰੂਪ ਦੇ ਵਿੱਚ ਲਿਖੀ ਸੀ। ਇਹ ਸੈਂਚੀਆਂ ਬਾਬਾ ਮੋਹਨ ਜੀ ਦੇ ਪਾਸ ਰੱਖੀਆਂ ਸਨ, ਜੋ ਗੋਬਿੰਦਵਾਲ ਸਾਹਿਬ ਉੱਥੇ ਨਿਵਾਸ ਰੱਖਦੇ ਸਨ ਬਾਬਾ ਮੋਹਨ ਜੀ, ਗੋਬਿੰਦਵਾਲ ਸਾਹਿਬ। ਹੋਰ ਵੀ ਕਈ ਗੁਰਸਿੱਖਾਂ ਪਾਸ ਗੁਰਬਾਣੀ ਲਿਖਤੀ ਰੂਪ ਦੇ ਵਿੱਚ ਮੌਜੂਦ ਸੀ ਉਸ ਸਮੇਂ। ਕਈਆਂ ਨੂੰ ਜ਼ਬਾਨੀ ਕੰਠ ਸੀ। ਇਸ ਸਾਰੀ ਬਾਣੀ ਨੂੰ ਲੱਭਣਾ ਤੇ ਇਕੱਠਾ ਕਰਨਾ ਬੜਾ ਵੱਡਾ ਤੇ ਔਖਾ ਕੰਮ ਸੀ। ਇਸ ਨੂੰ ਵਰ੍ਹੇ ਲੱਗ ਸਕਦੇ ਸਨ, ਪਰ ਗੁਰੂ ਜੀ ਨੇ ਬੜੀ ਲਗਨ ਤੇ ਦ੍ਰਿੜਤਾ ਦੇ ਨਾਲ ਪੰਚਮ ਪਾਤਸ਼ਾਹ ਜੀ ਨੇ ਇਹ ਕਾਰਜ ਸ਼ੁਰੂ ਕੀਤਾ ਤੇ ਇਸ ਨੂੰ ਸਿਰੇ ਚੜ੍ਹਾਇਆ। ਜਿਸ ਸਮੇਂ ਸੰਮਤ 1655 ਦੇ ਵਿੱਚ ਗੁਰੂ ਸਤਿਗੁਰੂ ਪਾਤਸ਼ਾਹ ਜੀ ਬਾਣੀ ਇਕੱਤਰ ਕਰਨ ਦੇ ਕਾਰਜ ਦੇ ਵਿੱਚ ਲੱਗੇ ਹੋਏ ਸਨ, ਤਾਂ ਗੁਰੂ ਘਰ ਦੇ ਦੋਖੀਆਂ ਨੇ ਬਾਦਸ਼ਾਹ ਅਕਬਰ ਪਾਸ ਜਾ ਸ਼ਿਕਾਇਤ ਕੀਤੀ ਕਿ ਗੁਰੂ ਅਰਜਨ ਦੇਵ ਜੀ ਕੁਰਾਨ ਸ਼ਰੀਫ ਤੇ ਵੇਦਾਂ ਦੀ ਮਹੱਤਤਾ ਘਟਾਉਣ ਲਈ ਇੱਕ ਆਪਣਾ ਗ੍ਰੰਥ ਤਿਆਰ ਕਰਨ ਲੱਗੇ ਹਨ, ਜਿਸ ਵਿੱਚ ਇਸਲਾਮ, ਹਜ਼ਰਤ ਮੁਹੰਮਦ ਅਤੇ ਹਿੰਦੂ ਅਵਤਾਰਾਂ ਦੀ ਨਿੰਦਿਆ ਕੀਤੀ ਗਈ ਹੈ। ਬਾਦਸ਼ਾਹ ਅਕਬਰ ਉਸੇ ਸਾਲ ਪੰਜਾਬ ਆਇਆ ਤੇ ਉਸਨੇ ਗੋਬਿੰਦਵਾਲ ਸਾਹਿਬ ਵਿਖੇ ਸਤਿਗੁਰਾਂ ਦੇ ਦਰਸ਼ਨ ਕੀਤੇ। ਉਸ ਸਮੇਂ ਤੱਕ ਬਾਣੀ ਇਕੱਤਰ ਹੋ ਚੁੱਕੀ ਸੀ।
ਬਾਦਸ਼ਾਹ ਦੇ ਇੱਛਾ ਪ੍ਰਗਟ ਕਰਨ ਤੇ ਕਈ ਸ਼ਬਦ ਉਸ ਨੂੰ ਪੜ੍ਹ ਕੇ ਸੁਣਾਏ ਗਏ। ਅਕਬਰ ਗੁਰਬਾਣੀ ਸੁਣ ਕੇ ਬੜਾ ਪ੍ਰਸੰਨ ਹੋਇਆ। ਉਸ ਨੂੰ ਕਿਤੇ ਵੀ ਕੋਈ ਸ਼ਬਦ ਦੂਜੇ ਮਤਾਂ ਦੇ ਵਿਰੁੱਧ ਪ੍ਰਤੀਤ ਨਾ ਹੋਇਆ। ਇਸ ਪ੍ਰਕਾਰ ਗੁਰੂ ਨਿੰਦਕਾਂ ਨੂੰ ਮੂੰਹ ਦੀ ਖਾਣੀ ਪਈ, ਸਭ ਦੇ ਮੂੰਹ ਬੰਦ ਹੋ ਗਏ। ਬਾਦਸ਼ਾਹ ਗੁਰੂ ਦਰਬਾਰ ਅਤੇ ਲੰਗਰ ਦੇ ਖਰਚ ਲਈ ਜੰਗੀਰ ਦੇਣ ਲੱਗਾ, ਪਰ ਗੁਰੂ ਜੀ ਨੇ ਜੰਗੀਰ ਲੈਣ ਤੋਂ ਨਾ ਕਰ ਦਿੱਤੀ। ਇਸ ਦੀ ਥਾਂ ਆਪ ਨੇ ਬਾਦਸ਼ਾਹ ਨੂੰ ਕਾਲ ਪੈਣ ਕਰਕੇ ਜ਼ਿਮੀਂਦਾਰਾਂ ਨੂੰ ਮਾਮਲਾ ਮੁਆਫ ਕਰਨ ਦੇ ਲਈ ਕਿਹਾ। ਇਹ ਕਾਲ ਪਿਆ ਸੀ ਉਸ ਸਮੇਂ, ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਜੰਗੀਰ ਨਾ ਦਿਓ, ਜਾਇਦਾਦ ਨਾ ਦਿਓ, ਤੁਸੀਂ ਜੋ ਜ਼ਿਮੀਂਦਾਰਾਂ ਦਾ ਮਾਮਲਾ ਉਹ ਮਾਫ ਕਰ ਦਿਓ ਸਾਰਾ। ਇਸ ਨਾਲ ਗੁਰੂ ਜੀ ਦਾ ਜਸ ਹੋਰ ਵੱਧ ਗਿਆ। ਸੋ ਇਸ ਤੋਂ ਅੱਗੇ ਕੱਲ੍ਹ ਦੀ ਵਿਚਾਰ ਦੇ ਵਿੱਚ ਬਾਬਾ ਮੋਹਨ ਜੀ ਤੋਂ ਸੈਂਚੀਆਂ ਗੁਰਬਾਣੀ ਦੀਆਂ ਜੋ ਲੈਣ ਵਾਸਤੇ ਬਾਬਾ ਬੁੱਢਾ ਜੀ ਜਾਣਗੇ, ਤਾਂ ਕੀ ਗੱਲਬਾਤ ਹੁੰਦੀ ਹੈ, ਕਿਵੇਂ ਹੁੰਦਾ ਹੈ, ਉਹਦੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਕੁਤਾਹੀਆਂ ਹੋ ਗਈਆਂ ਹੋਣੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।